ਕਈ ਦਿਨ ਹੋ ਗਏ ਆਇਆ ਨੀ ਮੇਰਾ ਮੁੰਦਰਾ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨੀ ਮੇਰਾ ਸੇਖੂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨੀ ਮੇਰਾ ਸੇਖੂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨੀ ਮੇਰੇ ਸੇਖੂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨੀ ਮੇਰਾ ਸੇਖੂ ਵਾਲਾ
ਸਾਧ ਕੁੜੇ।
ਕਈ ਦਿਨ ਹੋ ਗਏ ਆਇਆ ਨੀ ਮੇਰਾ ਸਾਧ ਕੁੜੇ।
ਗੱਦੀ ਵਾਲਾ
ਹਾਂ ਮਾਤਾ, ਕਹਿੰਦਾ ਮੁੰਡੇ ਵਾਸਤੇ ਕਣ ਪਾਏ ਹੈ। ਮੁੰਡਾ ਕਹਿੰਦਾ ਕੰਮ ਕਾਰ ਕਰਦਾ, ਕੰਮ ਨਹੀਂ ਚੱਲਦਾ ਹੈ। ਕਾਹਦਾ ਕੰਮ ਕਰਦਾ ਮਾਤਾ? ਦੁਕਾਨ ਕਰਦਾ ਹੈ ਜਾਂ ਦੁਕਾਨ ਕਰਦਾ? ਚੁਗਾਲ ਦੀ ਦੁਕਾਨ ਕੀਤੀ। ਤੇ ਇੱਕ ਮੈਨੂੰ ਐਂ ਦੱਸੀ ਪੁੱਤ, ਕੋਈ ਮਾਤਾ ਸੀਤਲਾ ਨੂੰ ਮੰਨਦੇ ਹੋ? ਚੁੱਪ ਕਰ ਜਾ, ਠੀਕ ਹੈ। ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਦੋ ਚਿਰਾਗ ਕਹਿੰਦਾ ਘਰ ਦੇ ਵਿੱਚ ਲਾਉਂਦੇ ਹੋ, ਲਾਉਂਦੇ ਹੋ? ਹੈ? ਹਾਂ। ਇੱਕ ਮਾਤਾ ਨੂੰ ਮੰਨਦੇ ਹੋ? ਹੈ? ਦੋ ਨੂੰ ਕਾਲੀ ਨੂੰ ਬਿਠਾਉਂਦੇ ਹੋ? ਪੱਲੂ ਵਾਲੀ ਮਾਤਾ ਨੂੰ ਮੰਨਦੇ ਹੋ? ਹੈ? ਤੂੰ ਮੈਨੂੰ ਨਾ ਦੱਸ, ਮੈਂ ਦੱਸ।
ਚੱਲੀ ਬਾਬਾ।
ਬੱਲੇ ਬੱਲੇ ਕਾਲੀਏ ਤੇਰੇ ਤੇਰੀ ਕੌਣ ਮਾਰਦੀ ਗੇੜੇ। ਬੱਲੇ ਬੱਲੇ ਕਾਲੀਏ ਤੇਰੇ ਤੇ ਕੌਣ ਮਾਰਦੀ ਗੇੜੇ। ਕਈ ਦਿਨ ਹੋ ਗਏ ਆਇਆ ਨਹੀਂ ਮੇਰਾ ਸੇਖੂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨਹੀਂ ਮੇਰਾ ਸੇਖੂ ਵਾਲਾ ਸਾਧ ਕੁੜੇ। ਜੀ ਓਏ।
ਇੱਕ ਮਾਤਾ ਪੱਲੂ ਵਾਲੀ ਨੂੰ, ਇੱਕ ਮਾਤਾ ਕੋਈ ਬਰਮਾ ਮਾਤਾ ਨੂੰ ਮੰਨਦੇ ਹੋ? ਕੀ ਕਹਿੰਦੇ ਹੋ ਤੁਸੀਂ, ਉਹਦਾ ਨਾਂ ਕੀ ਲੈਂਦੇ ਹੈ? ਬਿਰਵਾਣੀ ਮਾਤਾ ਚੁਗਾਨਣ ਨੂੰ। ਠੀਕ ਹੈ, ਪੰਜਾਬੀ ਚ ਆ ਜਾ ਪੁੱਤ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਠੀਕ ਹੈ, ਠੀਕ ਹੈ, ਚੁਗਾਨਣ ਨੂੰ ਮੰਨਦੇ ਹੋ। ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦਾ ਕਈ ਵਾਰੀ ਕਹਿੰਦਾ ਘਰ ਦੇ ਵਿੱਚ ਕੋਈ ਚੱਕਰ ਵੀ ਬਣ ਗਿਆ, ਵੀ ਜਿਵੇਂ ਘਰ ਦੇ ਵਿੱਚ ਕੋਈ ਸੈੱਟ ਆਈ ਹੋਵੇ ਹੈ, ਕਹਿੰਦਾ ਕੋਈ ਤਵੀਤ ਧਾਗੇ ਜਾਂ ਖੂਨ ਦੇ ਛਿੱਟੇ ਚ ਆਏ ਐ। ਮੁੰਡੇ ਤੇਰੇ ਦੋ ਐ, ਇੱਕ ਮੁੱਕ ਗਿਆ। ਠੀਕ ਹੈ।
ਮਾਤਾ ਮੈਂ ਪੁੱਛ ਲੈਣੀ ਆ ਨਾ, ਅੱਗੇ ਨਾ ਬੋਲੀ। ਠੀਕ ਹੈ ਪੁੱਤ? ਕਹਿੰਦਾ ਕੁਆਰਾ ਸੀ, ਦੋ ਜਵਾਕ ਸੀ ਉਹਦੇ। ਠੀਕ ਹੈ, ਇਹ ਛੋਟਾ ਹੈ। ਇੱਕ ਮੈਨੂੰ ਐਂ ਦੱਸੀ ਪੁੱਤ, ਕਹਿੰਦੀ ਇਹਨੂੰ ਤੁਸੀਂ ਕੱਪੜਾ ਲੀੜਾ ਦਿੰਦੇ ਹੋ ਕੋਈ? ਕਿਉਂ? ਛੋਟੀ ਉਮਰ 'ਚ ਮਰ ਗਿਆ। ਬੱਚੇ ਕਿੱਡੇ ਕਿੱਡੇ ਕਦੇ? ਤੇ ਫਿਰ ਛੋਟੀ ਉਮਰ ਹੀ ਹੋ ਗਈ ਪੁੱਤ, ਹੋਰ ਕੋਈ ਬੁੜਾ ਥੋੜਾ ਹੀ ਹੋ ਗਿਆ ਉਹ। ਠੀਕ ਹੈ। ਇੱਕ ਮੈਨੂੰ ਐਂ ਦੱਸੀ ਪੁੱਤ, ਮਾਤਾ ਪੱਲੂ ਵਾਲੀ ਦਾ ਕੋਈ ਧੁਰ ਦਰਗਾਹ ਦਾ ਉੱਥੇ ਸੁੱਖਿਆ ਗਾ? ਕਿਉਂ? ਧੁਰ ਦੇ ਚਾਲੇ ਮਾਤਾ ਕਹਿੰਦੀ ਮੇਰੀ ਸੁੱਖ ਸੁੱਖ ਲਈ ਤੇ ਕਹਿੰਦਾ ਦਿੱਤੀ ਨਹੀਂ। ਠੀਕ ਹੈ। ਕੋਈ ਮਾਤਾ ਚੁਗਾਨਣ ਦਾ ਕੁਛ ਲਾਉਂਦੇ ਹੋ? ਕੀ ਦਿੰਦੇ ਹੋ ਉਹਦਾ? ਦੇਗ ਦੀ ਹੈ ਕੁਛ ਹੋਰ? ਲੱਡੂਆਂ ਦਾ, ਖਿੱਲਾਂ ਦਾ ਵੀ ਚੜਾ ਦਿੰਦੇ ਹੋ? ਹੈਂ? ਠੀਕ ਹੈ। ਇੱਕ ਮੈਨੂੰ ਐ ਦੱਸੀ, ਕੋਈ ਵੱਡਾ ਬਜ਼ੁਰਗ ਕਹਿੰਦਾ ਕੋਈ ਤੁਹਾਡਾ ਵਿਆਹਿਆ ਨਾ ਹੋਵੇ, ਉਹਨੂੰ ਮੰਨਦੇ ਹੋ ਤੁਸੀਂ? ਕਿਉਂ? ਘਰ ਦਾ ਬੰਦਾ ਨਹੀਂ ਸੀ ਉਹ? ਸੀਗਾ ਨਾ? ਚੱਲੀ ਕਹਿੰਦਾ।
ਚੱਲੀ ਬਾਬਾ।
ਆ ਕਿੱਥੇ ਜਾ ਕੇ ਸੌਂ ਗਿਆ ਤੂੰ ਤਾਣ ਬਲਕਾਰੀਆਂ, ਸਾਡੇ ਨਾਲੋਂ ਸਾਧਾ ਤੈਨੂੰ ਨੀਂਦਰਾਂ ਪਿਆਰੀਆਂ। ਕਿੱਥੇ ਜਾ ਕੇ ਸੌਂ ਗਿਆ ਤੂੰ ਤਾਣ ਬਲਕਾਰੀਆਂ, ਸਾਡੇ ਨਾਲੋਂ ਸਾਧਾ ਤੈਨੂੰ ਨੀਂਦਰਾਂ ਪਿਆਰੀਆਂ। ਕਿੱਥੇ ਡੇਰਾ ਲਾਇਆ ਨੀ ਮੇਰਾ ਸੇਖੂ ਵਾਲਾ ਸਾਧ ਕੁੜੇ, ਕਈ ਦਿਨ ਹੋ ਗਏ ਆਇਆ ਨੀ ਮੇਰਾ ਸੇਖੂ ਵਾਲਾ
ਸਾਧ ਕੁੜੇ।
ਚਾਰ ਭਰਾ ਸੀ ਤੇਰੇ ਘਰ ਵਾਲੇ, ਹੈਂ? ਇੱਕ ਉਹ ਸੀਗਾ। ਤਿੰਨ ਹੈ ਨਹੀਂ।
ਹਲੇ।
ਦੋ ਦੇ ਜਵਾਕ।
ਹਲੇ, ਹਲੇ।
ਇੱਕ ਕੁਆਰਾ ਹੈ।
ਹਲੇ।
ਇੱਕ ਵਿਆਹ ਹੈ। ਨਹੀਂ, ਚਾਰਾਂ ਚੋਂ ਇੱਕ ਕੋਈ ਕੁਆਰਾ ਸੀਗਾ? ਕੋਈ ਵੱਡਾ ਬਜ਼ੁਰਗ ਕੁਆਰਾ ਸੀ ਤੁਹਾਡਾ?
ਉਹ ਕੁਆਰਾ ਸੀ, ਉਹਨੂੰ ਮੰਨਦੇ ਆ? ਬਾਬਾ ਕਹਿੰਦਾ ਘਰ ਦੇ ਵਿੱਚ ਕਹਿੰਦਾ ਚੱਕਰ ਦਿੰਦਾ ਕਿਹਨੂੰ ਆ ਇਹ?
ਹਲੇ। ਹਲੇ।
ਦਿਖਦਾ ਕਿਸ ਨੂੰ ਆ ਇਹ? ਨਸ਼ਾ ਕਰਦਾ ਸੀ, ਐਕਸੀਡੈਂਟ ਹੋ ਗਿਆ, ਐਵੇਂ ਗਿਆ ਹੈ। ਠੀਕ ਹੈ, ਗੱਲ ਉਹਦੇ ਨਾਲ ਹੀ ਗਿਆ। ਉਹ ਤਾਂ ਉਹਨਾਂ ਦਾ ਸੀ। ਕੋਈ ਵੱਡੇ ਬਜ਼ੁਰਗਾਂ ਦੇ ਵਿੱਚੋਂ ਕੋਈ ਹੋਵੇ ਇੱਕ ਪਿੱਤਰ ਮੰਨਦੇ ਹੋ ਜਿਵੇਂ ਕਿਸੇ ਨੂੰ? ਕੋਈ ਨਹੀਂ ਮੰਨਦਾ ਸੀ। ਠੀਕ ਹੈ। ਇੱਕ ਜਿਹੜਾ ਤੁਹਾਡਾ ਮੁੰਡਾ ਸੀ, ਉਹਦੇ ਦੋ ਜਵਾਕ ਸੀ, ਕੁੜੀ ਤੇ ਮੁੰਡਾ ਸੀ। ਠੀਕ ਹੈ। ਉਹਨੂੰ 10 ਮਹੀਨੇ ਹੋ ਗਏ, 10ਵਾਂ ਚੱਲੀ ਜਾਂਦਾ। ਠੀਕ ਹੈ। ਬਹੂ ਤੁਹਾਡੇ ਨਾਲ ਹੈ? ਗਾਂਹ ਤੋਰਤੀ। ਠੀਕ ਹੈ। ਜਵਾਕ ਵੀ ਲੈ ਗਈ ਤੇ ਤੁਸੀਂ ਨਹੀਂ ਘਰੇ ਰੱਖੇ। ਪੁੱਤ ਘਰ ਦੇ ਵਿੱਚ ਕਹਿੰਦਾ ਚੱਕਰ ਬਣਾ ਰੱਖਿਆ ਨੇ, ਕਹਿੰਦਾ ਕੰਮ ਧੰਦਾ ਨਹੀਂ, ਕਈ ਵਾਰ ਤੇਰਾ ਮੁੰਡਾ ਰੋਣ ਵੀ ਲੱਗ ਜਾਂਦਾ। ਅੱਛਾ, ਮਾੜਾ ਮੋਟਾ ਕੋਈ ਘਰ ਦੇ ਵਿੱਚ ਕੌੜਾ ਪਾਣੀ ਚੱਲਦਾ? ਨਹੀਂ ਚੱਲਦਾ। ਜਾਂ ਕੋਈ ਕਹਿੰਦਾ ਕਿਸੇ ਨੂੰ ਦਿੰਦੇ ਹੋ, ਕਹਿੰਦਾ ਮਾਤਾ ਨੂੰ ਕੋਈ ਇਸ ਨੂੰ ਹੈ? ਮੇਰੀ ਮਾਤਾ ਕਹਿੰਦੀ ਘਰ ਦੇ ਵਿੱਚ ਕਹਿੰਦਾ ਕੁੰਡੀ ਪੈ ਗਈ, ਕਹਿੰਦਾ ਖੇਤਪਾਲ ਨੂੰ ਮੰਨਦੇ ਹੋ? ਹੈ? ਕਹਿੰਦਾ ਲੀਲ ਕਿਹਦੇ ਪੈਂਦੇ ਆ? ਹਾਂ, ਕਾਲਜੇ ਤੇ ਦਰਦ ਬਣ ਜਾਂਦਾ ਹੈ। ਮਾਤਾ ਦਾ ਬਾਬੇ ਦਾ ਕੋਈ ਬੱਕਰਾ ਦਿੱਤਾ? ਕਿਉਂ? ਕਹਿੰਦਾ ਮੰਨਦੇ ਤਾਂ ਕਹਿੰਦਾ ਵੱਡੇ ਤੋਂ ਵੱਡੇ ਨੂੰ ਐ, ਤੇ ਕਹਿੰਦਾ ਸੁੱਖ ਕਿਸੇ ਦੀ ਦਿੰਦੇ ਨਹੀਂ। ਕਿਉਂ ਪੁੱਤ? ਹੈ ਨਾ ਖੇਤਪਾਲ ਦਾ ਬੱਕਰਾ ਦਿੱਤਾ, ਕਹਿੰਦਾ ਨਾ ਮਾਤਾ ਜਗਾਨਣ ਨੂੰ ਕੁਛ ਦਿੰਦੇ, ਕਹਿੰਦਾ ਨਾ ਕੋਈ ਕਹਿੰਦਾ ਉਸਨੂੰ ਹੈ। ਪੱਲੂ ਵਾਲੀ ਮਾਤਾ ਦਾ ਕੋਈ ਧੁਰ ਦਾ ਚਾਲਾ ਸੁੱਖਿਆ ਸੀ? ਗਏ ਨਹੀਂ। ਕਹਿੰਦਾ ਵਿਆਹ ਦੀ ਸੁੱਖ ਦੇਣੀ ਹੈ ਇਹ ਹੈ, ਜਾਓਗੇ? ਮਾਂ ਮੇਰੀ ਕਹਿੰਦੀ ਮੈਂ ਕੰਮ ਚਲਾ ਦੂੰਗੀ, ਪਹਿਲਾਂ ਮੇਰੀ ਸੁੱਖ ਦੇ ਦੇਣ। ਤਾਂ ਇੱਕ ਮੈਨੂੰ ਐਂ ਦੱਸੀ, ਕੋਈ ਪੁੱਤ ਤੁਹਾਡੀ ਜਾਪੇ ਤੇ ਕਚੀਰ ਵੀ ਮੁੱਕੀ ਵੀ ਹੈ? ਹੈ ਚੱਲੀ ਹੋਏ ਕਹਿੰਦਾ।
ਚੱਲੀ ਬਾਬਾ।
ਤੇਰੇ ਨਾਲ ਭੈਰੋ ਚੜੀਆ ਜਿਹੜਾ ਪੁੱਚਾ ਕਰਦਾ ਅੜੀਆਂ, ਤੇਰੇ ਨਾਲ ਭੈਰੋ ਚੜੀਆ ਜਿਹੜਾ ਪੁੱਚਾ ਕਰਦਾ ਅੜੀਆਂ।
ਕਿੱਥੇ ਡੇਰਾ ਲਾਇਆ ਨੀ ਮੇਰਾ ਸੇਖੂ ਵਾਲਾ ਸਾਧ ਕੁੜੇ। ਕਈ ਦਿਨ ਹੋ ਗਏ ਆਇਆ ਨੀ ਮੇਰਾ
ਸੇਖੂ ਵਾਲਾ ਸਾਧ ਕੁੜੇ।
ਆਏ ਕਈ ਦਿਨ ਹੋ ਗਏ ਆਇਆ ਨੀ ਮੇਰਾ ਸੇਖੂ ਵਾਲਾ ਸਾਧ ਕੁੜੇ।
ਅੱਛਾ ਪੁੱਤ, ਮੇਰੀ ਸੁਣ ਗੱਲ। ਜਿਹੜੀ ਪੱਲੂ ਵਾਲੀ ਮਾਤਾ, ਇਹ ਵੀ ਕਾਲੀ ਹੈ, ਠੀਕ ਹੈ? ਜਿਹੜੀ ਪਟਿਆਲੇ ਵਾਲੀ ਹੈ, ਇਹ ਵੀ ਕਾਲੀ ਹੈ। ਜਿਹੜੀ ਭੱਦਰ ਕਾਲੀ ਵਾਲੀ ਹੈ, ਇਹ ਵੀ ਕਾਲੀ ਹੈ, ਠੀਕ ਹੈ? ਪੁੱਤ, ਇਹ ਮਾਤਾ ਦਾ ਚੱਕਰ ਬਣ ਗਿਆ ਤੁਹਾਡੇ ਘਰ ਦੇ ਵਿੱਚ। ਕਹਿੰਦਾ ਅਸਰ ਬਣਦਾ ਹੈ, ਹੈਂ? ਕਹਿੰਦਾ ਉਹਨੇ ਬੰਨਤੀ, ਕਹਿੰਦਾ ਇਹਦੇ ਉੱਤੇ, ਕਹਿੰਦਾ ਕੌਣ ਚੱਲਣੀ ਸੀ, ਕਿਸੇ ਨੇ ਲਾਈ ਸੀ ਜਾਂ ਆਪੇ ਚੱਲੀ ਸੀ? ਨਹੀਂ ਪਤਾ ਲੱਗਿਆ। ਤੇ ਮੁੰਡਾ ਵੀ ਤੁਹਾਡਾ ਐਵੇਂ ਚਾਣਚੱਕ ਗਿਆ। ਸ਼ੂਗਰ ਬਣ ਗਈ ਸੀ। ਠੀਕ ਹੈ ਪੁੱਤ, ਇੱਕ ਤਾਂ ਮਾਤਾ ਦੀ ਸੁੱਖ ਦੇ ਦਿਓ, ਇੱਕ ਆਹ ਜਿਹੜੀ ਜਨਾਨੀ ਹੈ, ਇੱਕ ਚੀਲ ਮੁੱਕੀ, ਇਹਦਾ ਚੱਕਰ ਹੈ ਤੁਹਾਡੇ ਘਰ 'ਚ, ਇੱਕ ਤੁਹਾਡੇ ਮੁੰਡੇ ਦਾ, ਠੀਕ ਹੈ? ਇਹਨਾਂ ਦਾ ਇਲਾਜ ਕਰਾ ਲਓ ਤੇ ਮਾਤਾ ਦੀ ਚੁਗਾਨਣ ਦੀ ਤੇ ਉਹਦੀ ਸੁੱਖ ਦੇ ਦਿਓ, ਠੀਕ ਹੈ? ਮੇਰੀ ਮਾਤਾ ਚੁਗਾਨਣ ਤਾਂ ਮੈਨੂੰ ਇਹੋ ਜਿਹਾ ਕਹਿੰਦਾ ਜੀ ਦਾ ਜੀ ਦਿਖਾਈ ਜਾਂਦੀ ਹੈ। ਛੱਡ ਦਿਓ, ਹੈਂ? ਜੀ ਦਾ ਜੀ ਛੱਡਿਆ ਕਦੇ ਮਾਤਾ ਚੁਗਾਨਣ ਦਾ? ਹੈਂ? ਨਹੀਂ ਛੱਡਦੇ। ਤੇ ਕਹਿੰਦਾ ਫਿਰ ਅਸਰ ਕਿਵੇਂ ਬਣਨ ਲੱਗ ਗਿਆ? ਕੱਲੀ। ਕੋਈ ਤਾਂ ਦੇ ਕਰਦੇ ਹੋ। ਹਾਂ, ਦੂਜੀ ਦਾ ਪੁੱਛਿਆ ਮੈਂ ਤੈਨੂੰ। ਕੱਲੀ ਕੱਲੀ ਗੁਲਗੁਲਿਆਂ ਤੇ ਨਹੀਂ ਮੰਨਦੀ ਚੁਗਾਨਣ। ਕੱਲੇ ਗੁਲਗੁਲਿਆਂ ਤੇ ਚੁਗਾਨਣ ਨਹੀਂ ਮੰਨਦੀ। ਜਿਹਦੇ ਸਹਾਰੇ ਤੇ ਕਹਿੰਦਾ ਗੱਦੀਆਂ ਚੱਲਦੀਆਂ, ਉਹਨੂੰ ਕੱਲੇ ਗੁਲਗੁਲਿਆਂ ਤੇ ਮਨਾ ਦੇਂਗੀ? ਹੈਂ? ਠੀਕ ਹੈ। ਕਹਿੰਦਾ ਅਸਰ ਤੇਰੇ ਘਰ ਵਾਲੇ ਤੇ ਚੱਲੀ ਜਾਂਦਾ ਹੈ। ਕਹਿੰਦੀ ਕੱਲੇ ਗੁਲਗੁਲੇ ਦੇ ਕੇ ਚੁਗਾਨਣ ਮਨਾ ਲਾਂ, ਨਹੀਂ ਮੰਨਦੀ। ਕਹਿੰਦਾ ਘਰ ਦੇ ਵਿੱਚ ਤਾਂ ਹੀ ਤਾਂ ਚੱਕਰ ਬਣੀ ਜਾਂਦਾ।
ਹਲੇ।
ਚੱਲੀ ਬਾਬਾ।
ਆ ਚੱਲਦਾ ਜੀ ਦੇ ਨਾਮ ਦਾ ਸਿੱਕਾ, ਜੋ ਮਿਰਚੀ ਦੇ ਵਾਂਗੂ ਤਿੱਖਾ, ਜਿਹੜਾ ਫੜ ਕੇ ਭੂਤ ਨੇ ਢਾਉਂਦਾ ਜੀ ਸਾਧਾਂ ਦਾ ਚੇਲਾ। ਪੱਕੇ ਨਿਸ਼ਾਨੇ, ਸਿੱਧੇ ਨਿਸ਼ਾਨੇ, ਪੱਕੇ ਨਿਸ਼ਾਨੇ ਲਾਉਂਦਾ ਜੀ
ਸਾਧਾਂ ਦਾ ਚੇਲਾ।
ਪੱਕੇ ਨਿਸ਼ਾਨੇ ਲਾਉਂਦਾ ਜੀ ਚੇਲਾ।
ਸਾਧਾਂ ਦਾ ਚੇਲਾ।
ਰਾਤ ਜਗਾ ਜਗਾਉਂਦੇ ਹੋ, ਹੈਂ? ਸੁੱਖੀ ਐ। ਮਾਂ ਮੇਰੀ ਕਹਿੰਦੀ ਧੁਰ ਦਾ ਚਾਲਾ ਸੁੱਖਿਆ। ਕਹਿੰਦੀ ਨਾ ਮੇਰੀ ਰਾਤ ਜਗਾਈ, ਨਾ ਮੇਰਾ ਧੁਰ ਦਾ ਚਾਲਾ ਦਿੱਤਾ। ਠੀਕ ਐ? ਮਾਤਾ ਚੁਗਾਨਣ ਦੀ ਸੁੱਖ ਪੁੱਤ। ਠੀਕ ਐ, ਜਗਾ ਦੋਗੇ? ਤੇ ਮਾਤਾ ਕਹਿੰਦੀ ਮੈਂ ਕੰਮ ਵੀ ਚਲਾ ਦੂੰਗੀ। ਕਹਿੰਦਾ ਇੱਕ ਜਨਾਨੀ, ਇੱਕ ਪ੍ਰੇਤ, ਕਹਿੰਦਾ ਇਹਨੂੰ ਘਰੋਂ ਕਢਾ ਲਾ, ਮਾਤਾ ਚੁਗਾਨਣ ਦੀ ਸੁੱਖ ਲੱਗੂਗੀ ਪੁੱਤ। ਮਾਂ ਮੇਰੀ ਕਹਿੰਦੀ ਮੈਂ ਜੀ ਦਾ ਜੀ ਲੈਣੀ। ਠੀਕ ਐ? ਕਹਿੰਦਾ ਕਿਸੇ ਦੇ ਨਿਕਾਲ ਵੀ ਨਿਕਲੇ ਸੀ? ਕਿਸੇ ਦੇ ਵੀ? ਹੈਂ? ਮਾਤਾ ਕਹਿੰਦੀ ਇੱਕ ਦੋ ਥੰਮ ਲਾਉਣ ਵਾਲੇ ਖੜੇ ਆ ਮੇਰੇ, ਖੜੇ ਆ? ਹਾਂ। ਕੀ ਲਾਉਣੇ ਆ ਪੁੱਤ ਤੁਸੀਂ ਬਾਗੜੀਏ, ਦੱਸ ਦੋ, ਮੈਨੂੰ ਨਹੀਂ ਪਤਾ। ਹਾਂ? ਮਾਤਾ ਦੀ ਕੋਈ ਘਰ ਦੇ ਵਿੱਚ ਕੋਈ ਚੱਕਰ ਬਣ ਗਿਆ ਹੋਵੇ, ਸੁੱਖ ਦੇਣੀ ਹੋਵੇ ਮਾਤਾ ਦੀ, ਘਰੇ ਮਿੱਠੀਆਂ ਰੋਟੀਆਂ ਜਾਂ ਕੁਛ ਪਕਾਉਂਦੇ ਪੂੜੇ, ਹੈਂ? ਦੇ ਦੋਗੇ? ਜਾਂ ਮਾਤਾ ਕਹਿੰਦੀ ਕੰਮ ਬਰੀ ਕਰ ਦੂੰਗੀ, ਸਾਜੀਆਂ ਨੂੰ ਮੱਥਾ ਟੇਕ ਦੇ ਤੇ ਬਹਿ ਜਾ।
ਧੰਨ ਓਏ ਬਾਬਾ। ਸਲਾਮ ਕਰਾ ਦੇ ਬਾਈ ਬਾਬਾ।
ਠੀਕ ਹੈ ਜੀ। ਲੋ ਬਾਬਾ ਜੀ ਨੂੰ ਕਰਾਉਣੇ ਸਲਾਮ। ਉਸ ਤੋਂ ਬਾਅਦ ਮੇਰੇ ਨਾਲ ਪਹੁੰਚਿਆ Mandeep Sra, ਦਰਬਾਰ 'ਚ ਹਾਜ਼ਰੀ ਲਵਾਵਾਂਗੇ, ਡਿਊਟ ਬੰਦਨਾ। ਆਏ ਅੱਲਾ ਬੋਲਦੇ ਚਾਹੇ ਰਾਮ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ।
ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ।
ਪਹਿਲਾਂ ਮੇਰੇ ਪੀਰਾਂ ਨੂੰ
ਸਲਾਮ ਬੋਲਦੇ।
ਅੱਲਾ ਬੋਲਦੇ ਚਾਹੇ ਰਾਮ ਬੋਲਦੇ,
ਅੱਲਾ ਬੋਲਦੇ ਚਾਹੇ ਰਾਮ ਬੋਲਦੇ,
ਸੇਖੂ ਵਾਲੇ ਸਾਧ ਨੂੰ ਸਲਾਮ ਧੂੜੇ ਵਾਲੇ ਸਾਧ ਨੂੰ ਸਲਾਮ ਗੱਦੀ ਵਾਲੇ ਸਾਧ ਨੂੰ ਸਲਾਮ
ਬੋਲਦੇ। ਬੋਲਦੇ। ਬੋਲਦੇ।
ਬੋਲ ਸੱਚੇ ਦਰਬਾਰ ਕੀ। ਜਿਨ੍ਹਾਂ ਸੇਵਾਦਾਰਾਂ ਨੇ ਸਾਜੀਆਂ ਦਾ ਮਾਣ ਸਤਿਕਾਰ ਕੀਤਾ ਹੈ, ਪੀਰ ਪਾਤਸ਼ਾਹ ਸਭ ਦੀ ਮਨੋਕਾਮਨਾ ਪੂਰੀ ਕਰੇ, ਇਸ ਤਰ੍ਹਾਂ ਸੇਵਾ ਚਲਾਈ ਰੱਖੇ ਅਤੇ ਦੂਜਿਆਂ ਨੂੰ ਆਦਤ ਪਾਈ ਰੱਖੇ।